ਕਿਉਂਕਿ ਮੈਨੂੰ ਹੋਰ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ। ਅਹ ਹਾਂਜੀ, ਮੈਂ ਸਾਹਿਲ ਜੀ ਨੇ ਮੈਨੂੰ ਸੈਂਡ ਕਰਤਾ ਸੀਗਾ ਹੋਮਵਰਕ ਜਿਹੜਾ ਸੀ ਤੁਹਾਡਾ।
ਠੀਕ ਠੀਕ ਹੈ ਜੀ।
ਤੇ ਹਾਂਜੀ, ਕੱਲ ਐਕਚੁਅਲੀ ਰਾਤ ਨੂੰ ਮੈਨੂੰ ਮਿਲਿਆ ਸੀ, ਪਰਸੋਂ ਮੈਂ ਉਹਨੂੰ ਖੋਲ ਕੇ ਦੇਖਿਆ ਸੀ, ਦਿਨੇ ਮੈਂ ਬਿਜ਼ੀ ਸੀ, ਤਾਂ ਫਿਰ ਆਲਮੋਸਟ ਗਿਆਰਾਂ ਕੁ ਵੱਜ ਗਏ ਸੀਗੇ, ਤਾਂ ਫਿਰ ਮੈਂ ਸੋਚਿਆ ਕਿ ਜਿੰਨਾ ਕੁ ਮੈਂ ਹੁਣੇ ਸ਼ੁਰੂ ਕਰ ਸਕਦਾ, ਤੇ ਕੱਲ ਫਿਰ ਮੈਂ ਉਹਨੂੰ ਅਹ, ਸ਼ੁਰੂ ਕੀਤਾ।
ਜੀ ਜੀ। ਜੀ ਜੀ। ਠੀਕ ਹੈ ਜੀ।
ਲਾਈਕ ਹਾਂਜੀ ਹਾਂਜੀ, it was a nice sort of ਜਿਹੜਾ ਪ੍ਰੀਸਾਈਜ਼ ਤੁਸੀਂ ਵਰਜ਼ਨ ਕਿਹਾ ਨਾ ਕਿ ਰਿਫਲੈਕਟ ਕਰੋ, ਮੈਨੂੰ ਲੱਗਦਾ ਉਹਦੇ ਚ ਬਹੁਤ ਕੁਝ ਪਿਆ ਹੋਇਆ। ਰਿਫਲੈਕਸ਼ਨ ਜਿਹੜੀ ਹੈ ਕਿ ਵੀ ਕੀ ਕੁਝ ਚੱਲਿਆ, ਕਿੱਥੇ ਕਿੱਥੇ ਗਿਆ ਇਹ, ਹਨਾ?
ਜੀ ਜੀ।
ਤੇ ਜਿਹੜਾ ਹਾਫ ਆਵਰ ਤੋਂ ਬਾਅਦ ਰਿਫਲੈਕਸ਼ਨ ਆ ਲੱਭਣਾ, ਤੇ ਉਹ ਉਹ ਮੈਨੂੰ ਲੱਗਦਾ ਬਹੁਤ ਮੀਨਿੰਗਫੁਲ ਆ। ਹਮ
ਕਿਉਂਕਿ ਦੇਖੋ, ਜੇ ਜਿਹੜੀ ਚੀਜ਼ ਨੂੰ ਆਪਾਂ ਠੀਕ ਕਰਨਾ, ਸਾਨੂੰ ਉਹਦਾ ਹੀ ਨਹੀਂ ਪਤਾ, ਫਿਰ ਆਪਾਂ ਕਿੱਦਾਂ ਕਰਾਂਗੇ?
ਹਾਂਜੀ ਹਾਂਜੀ yeah,
ਉਹ ਤੁਸੀਂ ਅੱਜ ਕਰ ਰਹੇ, ਤੁਸੀਂ ਮਹੀਨੇ ਬਾਅਦ ਸੋਚੋ ਵੀ ਤੁਹਾਡੇ ਕੋਲ ਕਿੰਨਾ ਡਾਟਾ ਹੋਏਗਾ ਤੁਹਾਡੇ ਆਪਣੇ ਮਨ ਦਾ।
ਹਾਂਜੀ ਹਾਂਜੀ
ਤੇ ਇੱਕ ਪਾਸੇ ਤੁਹਾਡੇ ਕੋਲ ਆਪਣੇ ਮਨ ਦੀਆਂ ਕਿੰਨੀਆਂ ਗਹਿਰਾਈਆਂ ਪਤਾ ਵਾ, ਦੂਸਰੇ ਪਾਸੇ ਗੁਰੂ ਸਾਹਿਬ ਦਾ ਗਿਆਨ ਆ। ਫਿਰ ਦੋਨੇ ਜਦੋਂ ਰਿਲੇਟ ਕਰੋਗੇ, ਫਿਰ ਤੁਹਾਨੂੰ ਪਤਾ ਲੱਗੇਗਾ ਮੈਂ ਕਿੱਥੇ ਕੀ ਗਲਤੀ ਕਰ ਰਿਹਾ ਵਾਂ ਤੇ ਮੇਰੇ 'ਚ ਕੀ ਕੀ ਕਮੀ ਆ, ਉਹ ਦਿਖਣੀ ਸ਼ੁਰੂ ਹੋ ਜਾਏਗੀ। ਤੁਹਾਡਾ ਲਾਈਫ ਫਿਰ ਚੇਂਜ ਹੋਏਗੀ ਕਿ ਜਿੱਦਾਂ ਕਹਿ ਲਓ ਨਾ ਕਿ ਮੇਰੇ ਲਈ ਕੀ ਆ।
ਹਾਂਜੀ
ਹੋਣਗੇ ਮਹਾਨ ਗੁਰੂ ਸਾਹਿਬ ਬਹੁਤ, ਉਹਨਾਂ ਨੇ ਉਹਨਾਂ ਦੇ ਬੋਲ ਮਹਾਨ ਹੋਣਗੇ, ਸਾਰਾ ਕੁਝ ਹੋਊਗਾ, ਤੇ ਜੇ ਮੈਂ ਹੀ ਠੀਕ ਨਹੀਂ ਕਰ ਰਿਹਾ ਉਹਨੂੰ, ਮੈਨੂੰ ਆਪਣੀ ਬਿਮਾਰੀ ਨਹੀਂ ਪਤਾ ਤੇ ਕਿਹੜੀ ਬਿਮਾਰੀ ਦੀ ਕਿਹੜੀ ਦਵਾਈ ਆ ਇਹ ਨਹੀਂ ਪਤਾ, ਤੇ ਚੰਗੀਆਂ ਦਵਾਈਆਂ ਵੀ ਮੇਰੇ ਲਈ ਖਰਾਬ ਹੋ ਸਕਦੀਆਂ।
ਬਿਲਕੁਲ, ਇਹ ਗੱਲ ਬਹੁਤ ਵਧੀਆ ਲੱਗੀ ਮੈਨੂੰ। ਤੇ ਫਿਰ ਰਿਫਲੈਕਟ ਕੀਤਾ ਤੇ ਫਿਰ ਮੈਂ ਲਿਖਿਆ ਵੀ, ਜਿਵੇਂ ਅੱਜ ਤਾਂ ਕਹਿ ਲਓ ਕਿ ਸੈਕਿੰਡ ਡੇ ਹੋਏਗਾ ਕੱਲ ਦਾ, ਫਿਰ ਮੈਂ ਸ਼ਾਮ ਜਿਹੇ ਨੂੰ ਲਿਖਿਆ। ਮੈਂ ਥੋੜਾ ਜਿਹਾ ਪਿੱਛੇ ਬਾੜੀ ਲਾਈ ਹੋਈ ਹੈ, ਗਾਰਡਨਿੰਗ ਕਰ, ਤੇ ਉਹਦੇ ਚ ਤੇ ਫਿਰ ਮੈਨੂੰ ਰਾਤ ਨੂੰ ਆਇਆ, ਮੈਂ ਕਿਹਾ ਵੀ I'm gonna write it.
ਜੀ ਜੀ।
ਫਿਰ ਰਾਤ ਨੂੰ ਹੀ ਮੈਂ ਉਹ ਸਾਰਾ ਫਿਨਿਸ਼ ਕੀਤਾ ਤੇ I'll be like you know working pretty closely ਜਿੰਨੇ ਐਫਰਟਸ ਮੈਂ।
ਹਮ,
ਤੇ ਅ, ਫਰੀਦ ਸਾਹਿਬ ਦਾ ਫਿਰ ਥੋੜਾ ਜਿਹਾ ਮੈਂ ਪਹਿਲਾਂ ਵੀ ਲਾਈਕ ਕਰਦਾ ਸੀਗਾ, ਹਨਾ, ਪਰ ਤੁਹਾਡੀਆਂ ਇੰਸਟਰਕਸ਼ਨਸ ਤੇ ਹੁਣ ਥੋੜਾ ਡੈਪਥ 'ਚ ਜਾ ਕੇ ਜਿਵੇਂ ਮੈਂ ਉਹਨੂੰ ਲਿਖਣਾ ਸ਼ੁਰੂ ਨੋਟਬੁੱਕ ਤੇ, ਤੇ ਕਈ ਵਾਰ ਲਿਖਿਆ ਵੀ ਐਂ ਰਹਿ ਜਾਂਦਾ, ਤੁਸੀਂ ਨੋਟਸ ਤਾਂ ਫਿਰ
ਜੀ ਜੀ। ਜੀ ਜੀ। ਜੀ।
ਦੇ ਦਿਓ ਜੀ ਕੁਛ ਦੇਣਾ ਨਾਲ, ਬ੍ਰੈਡ ਦੇ ਦਿਓ ਜੀ।
ਇੱਕ ਸੈਕਿੰਡ, ਸੌਰੀ।
ਵੀ ਫਿਰ ਉਹ ਜੇ ਤੁਸੀਂ ਇੱਥੇ ਲਿਖਣਾ ਸ਼ੁਰੂ ਕਰ ਦੋ ਤੇ ਮੈਨੂੰ ਲੱਗਦਾ ਉਹ ਬੜਾ ਵਧੀਆ ਜੇ ਤੁਸੀਂ ਇੱਥੇ।
ਹਾਂਜੀ ਹਾਂਜੀ। ਨਹੀਂ ਦੇਖੋ, ਆਪਾਂ ਜਦੋਂ ਤੁਸੀਂ ਹੁਣ ਮਨ ਦਾ ਜੋ ਤੁਹਾਨੂੰ ਪੈਟਰਨ ਲਿਖਣ ਨੂੰ ਕਿਹਾ ਵਾ, ਤੁਹਾਨੂੰ ਮਨ ਦੇ ਪੈਟਰਨ ਵੀ ਦਿਖਣ ਲੱਗ ਗਏ। ਹੁਣ ਗੁਰਬਾਣੀ ਹੁਣ ਲਾਗੂ ਹੋਣੀ ਸ਼ੁਰੂ ਹੋਏਗੀ ਮੇਰੇ ਲਈ, ਕਿ ਮੇਰੇ ਤੇ ਅ- ਲਾਗੂ ਹੋਣੀ ਕਿ ਮੇਰੇ ਕਿਹੜੇ ਪੈਟਰਨ ਬਾਰੇ ਗੁਰੂ ਸਾਹਿਬ ਕੀ ਕਹਿ ਰਹੇ ਆ, ਉਹਨਾਂ ਨੂੰ ਕਿੱਦਾਂ ਠੀਕ ਕਰਨਾ। ਹੁਣ ਮੇਰੇ ਤੇ ਬੀਤੇਗੀ ਗੁਰਬਾਣੀ, ਕਿ ਜਿੱਦਾਂ ਕਹਿ ਲਓ ਨਾ ਕਿ ਮੇਰੇ ਮੇਰੇ ਨਾਲ ਅ, ਵਿਚਰੇਗਾ ਉਹ ਉਹ ਚੀਜ਼ ਮੇਰੇ ਨਾਲ ਹੋਣਗੀਆਂ। ਹੁਣ ਉਹ ਸਾਰੀਆਂ ਚੀਜ਼ਾਂ ਦਿਖਣਗੀਆਂ। ਜ਼ਿੰਦਗੀ 'ਚ ਮੈਂ ਝੂਠ ਬੋਲੇ ਹੀ ਤਾਂ ਆ ਪਲੈਨਿੰਗ ਚੱਲ ਰਹੀ, ਮੈਨੂੰ ਕੋਈ ਡਰ ਆ ਤਾਂ ਮੈਨੂੰ ਇਹਦੇ ਬਾਰੇ ਬਹੁਤ ਸੋਚਣਾ ਪਿਆ ਕਿ ਮੈਂ ਰੱਬ ਦਾ ਨਾਂ ਲੈਣ ਬੈਠਾ, ਮੇਰੇ ਕੋਲ ਨਹੀਂ ਬੈਠਾ ਜਾ ਰਿਹਾ, ਮੈਨੂੰ ਕਿਤੇ ਹੋਰ ਮਨ ਲੈ ਕੇ ਜਾ ਰਿਹਾ, ਇੰਨਾ ਕੀ ਇੰਪੋਰਟੈਂਟ ਹੈ ਉੱਥੇ।
ਹਮ ਯਾ ਯਾ ਗੱਲ ਹੈ,
ਜੀ, ਲਾਈਕ <laughs> ਜਿੱਦਾਂ ਚਲੋ ਤੁਹਾਨੂੰ ਪਿੱਛੇ ਪਹਿਲਾਂ ਵੀ ਮੈਂ ਕੋਈ ਦੱਸਿਆ ਹੈ ਕਿ ਜਿੱਦਾਂ ਹੁਣ ਆਪਾਂ ਤੁਸੀਂ ਗੁਰਬਾਣੀ ਪੜ੍ਹਦੇ ਸੀ ਗੁਰੂ ਸਾਹਿਬ ਉਹਨਾਂ ਨੂੰ ਸਹੀ ਕਰਨ ਲਈ ਕਿ ਉਹ ਸਹੀ ਕਹਿੰਦੇ ਆ, ਉਹ ਸਹੀ ਹੈ। ਹੁਣ ਪੜ੍ਹਨੀ ਹੈ ਖੁਦ ਨੂੰ ਸਹੀ ਕਰਨ ਲਈ। ਉਹਨਾਂ ਉਹ ਤੁਹਾਡੇ ਮੁਹਤਾਜ ਨਹੀਂ ਗੇ ਕਿ ਤੁਸੀਂ ਉਹਨਾਂ ਨੂੰ ਸਹੀ ਸਾਬਤ ਕਰੋ।
ਮਨ ਚਲਾਕ ਹੀ ਬਹੁਤ ਹੈ। ਆਪਾਂ ਪਿੱਛੇ ਜੇ
ਹਾਂ ਉਹ ਜੀ ਜੀ ਹੁਣ
ਉਹ ਕਹਿੰਦਾ ਸੀ ਇਹ ਗਿਆਨ ਜਾ ਕੇ, that's what I mean, ਆਪਣੇ ਦੇ ਕਰ ਲਈ ਕਿਤੇ ਜਸਟ ਵਰਡ ਚੱਕ ਤੇ ਫਿਰ ਦੱਸ ਕਿ it's really important, ਕਿੰਨਾ ਬਿਊਟੀਫੁਲ ਆ, ਕਿੰਨੀ ਸ਼ਾਨਦਾਰ ਹਨਾ ਲਿਖਿਆ ਲਿਖਤਾ।
ਜੀ ਜੀ ਬਿਲਕੁਲ ਜੀ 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 ਜੀ
ਉਹਦੀ ਸ਼ਾਨਦਾਰ ਕਹਿਣ ਚ ਹੀ ਬਸ ਆਨੰਦ ਲੈ ਲਓ, ਪਰ ਉਹਨੂੰ ਅਪਲਾਈ ਮਿਨੀਮਮ ਕਰੋ। ਲਾਈਕ ਮੈਂ ਕਰਦਾ ਸੀ ਮੈਂ, ਪਰ ਉਹਦੀ ਐਜ਼ ਅ ਮੈਡੀਸਨ ਨਹੀਂ ਸੀਗਾ ਕਿ I'm gonna take it. ਹੁਣ ਮੈਨੂੰ ਇਹ ਹੈ ਕਿ ਯਾਰ ਵੀ ਜਿੰਨੇ ਸਾਹ ਰਹਿ ਗਏ, I'm gonna give it hundred percent.
ਜੀ ਜੀ
ਕੁਛ ਨਹੀਂ, ਲਾਈਕ ਇਹ ਹੁਣ ਚੀਜ਼ ਡਿਟਰਮੀਨੇਸ਼ਨ ਆ ਰਹੀ ਸੀ। ਬਾਈ ਚਾਂਸ ਤੁਹਾਡੀ ਵੀਡੀਓ ਦੇਖੀ ਹੈ ਨਾ, ਲਾਈਕ ਚਾਰ ਮਹੀਨੇ ਤੇ ਫਿਰ ਮੈਂ ਅੰਦਰ ਹੀ ਮੰਗ ਰਿਹਾ ਸੀਗਾ ਕਿ I need ਅ ਸੰਗਤ, ਜਿਵੇਂ ਗੁਰਮਤਿ ਰਾਹ ਦੇ ਸਹੀ ਢੰਗ ਨਾਲ ਚੱਲੇ ਨੂੰ ਤਾਂ ਦੋ ਹਜ਼ਾਰ ਅਠਾਰਾਂ ਚ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਸ਼ੁਰੂ ਕੀਤਾ ਮੈਂ ਹਨਾ, ਤੇ ਹੁਣ ਮੈਨੂੰ ਮਹਿਸੂਸ ਹੋ ਰਹੀ ਸੀ ਕਿ ਸੰਗਤ ਇੰਪੋਰਟੈਂਟ ਹੈਗੀ ਆ ਕਿ ਵੀ ਆਪ ਹੀ ਮੈਂ ਪੜ੍ਹ ਸਕਦਾ, ਪਰ ਮੈਨੂੰ ਹੁਣ ਮਹਿਸੂਸ ਹੋਇਆ ਕਿ it's really important.
ਜੀ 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 ਜੀ
ਜਿਹੜਾ ਜਿਹੜਾ ਗਾਈਡ ਹੈ ਉਹ ਦੱਸਦਾ ਕਿ ਯਾਰ ਆ ਇੱਥੇ ਚੱਲ ਹਜੇ। ਤੇ ਉਹ
ਹਾਂ ਕਿ ਜੀ ਜੀ ਕਿ ਮੇਰੇ ਲਈ ਆ ਹੈਗਾ ਹੈ ਹਜੇ, ਜਾਂ ਕੁਛ ਚੀਜ਼ਾਂ ਮੇਰੇ ਲਈ ਹਜੇ ਨਹੀਂ ਹੈਗੀਆਂ, ਮੇਰਾ ਇੰਨਾ ਜ਼ਿਹਨ ਨਹੀਂ ਹੈਗਾ ਕਿ ਮੈਂ ਉਹ ਉਹ ਆਪਣੇ ਅੰਦਰ ਰੱਖ ਸਕਾਂ। ਜਾਂ ਮੈਂ ਜਿੱਦਾਂ ਗੁਰੂ ਸਾਹਿਬ ਵੀ ਕਹਿੰਦੇ ਆ ਕਿ ਭਾਂਡਾ ਧੋਵੋ ਧੂਪ ਦਿਓ ਤੋ ਦੂਧੇ ਕੋ ਜਾਓ, ਕਿ ਫਿਰ ਉਹ ਦੁੱਧ ਲੈਣ ਜਾਓ, ਭਾਂਡਾ ਸੋਹਣਾ ਕਰੋ। ਤੇ ਫਿਰ ਪਤਾ ਵੀ ਉਹਨਾਂ ਮੈਂ ਜ਼ਿਹਨ, ਜਿੱਦਾਂ ਆਪਾਂ ਗੱਲ ਕਰਦੇ ਹੌਲੀ ਹੌਲੀ ਸਾਡਾ ਇੱਕ ਬੌਂਡ ਬਣੇਗਾ, ਉਹ ਬੌਂਡ ਦੇ ਥਰੂ ਫਿਰ ਮੈਨੂੰ ਪਤਾ ਲੱਗ ਜੂਗਾ ਵੀ ਅੱਜ ਇਹ ਗੱਲ ਇਹ ਸਮਝ ਸਕਦਾ, ਹੁਣ ਇਹਨੂੰ ਦੱਸਣੀ ਬਣਦੀ ਹੈ, ਇਹ ਡਿਜ਼ਰਵ ਕਰਦਾ। ਕਿਉਂਕਿ ਉਹ ਗੱਲ ਮੈਂ ਪਹਿਲੋਂ ਦੱਸੂੰਗਾ, ਤੁਸੀਂ ਪਹਿਲੋਂ ਵੀ ਪੜ੍ਹੋਗੇ ਤੇ ਤੁਹਾਡੇ ਲਈ ਉਹਦੀ ਕੀਮਤ ਨਹੀਂ ਹੋਏਗੀ। ਹੁਣ ਤੁਸੀਂ ਬਾਬਾ ਫਰੀਦ ਜੀ ਸ਼ਲੋਕ ਕਿੰਨੀ ਵਾਰੀ ਸੁਣ ਲਏ ਹੋਣੇ, ਹੁਣ ਜਦੋਂ ਤੁਸੀਂ ਐਜ਼ ਏ ਪ੍ਰੈਕਟੀਕਲ ਕਰੋਗੇ, ਜਦੋਂ ਆਪਣੇ ਮਨ ਦੇ ਪੈਟਰਨ ਦੇ ਹਿਸਾਬ ਨਾਲ ਵੇਖੋਗੇ, ਤੇ ਤੁਹਾਨੂੰ ਇੰਨੇ ਜਵਾਬ ਮਿਲਣਗੇ ਨਾ ਇੱਕ ਇੱਕ ਸ਼ਲੋਕ ਚੋਂ ਕਿ ਯਾਰ ਮੇਰੀ ਤੇ ਅੱਧੀ ਜ਼ਿੰਦਗੀ ਸਹੀ ਕਰਤੀ ਸਿਰਫ ਇੱਕ ਸ਼ਲੋਕ ਨੇ। ਜੇ ਮੈਂ ਆਹ ਰੂਲ ਬਣਾ ਲਾਂ ਤੇ ਮੈਂ ਤੇ ਕੀ ਤੋਂ ਕੀ ਬਣ ਜਾਣਾ।
ਇਹ ਪ੍ਰੀਰਿਕੁਇਜ਼ਿਟ ਦੀ ਤਰ੍ਹਾਂ ਲੱਗਦਾ, ਜਿਵੇਂ ਜਪਜੀ ਸਾਹਿਬ ਪੜ੍ਹਨ ਤੋਂ ਪਹਿਲਾਂ ਦਾ ਕੋਰਸ ਜਿਹੜਾ ਲੱਗਦਾ ਹਨਾ, ਜਿਹੜਾ ਬਾਰ੍ਹਵੀਂ ਸਦੀ ਦਾ ਕੰਮ ਹੈਗਾ ਜਾਂ ਉਹ ਉਹਨਾਂ ਦਾ ਲਾਈਕ ਉਹ ਪਹਿਲਾਂ ਹੀ ਹੋਈ ਹੈ ਬਾਣੀ, ਜਿਵੇਂ ਜਿਤ ਦਿਹਾੜੇ ਧੰਨਵਰੀ ਸਾਹੇ ਲਾਏ ਲਿਖਾਏ, ਗੱਲ ਹੀ ਉੱਥੋਂ ਸ਼ੁਰੂ ਕੀਤੀ ਵੀ ਅਖੀਰਲਾ ਜਿਹੜਾ ਲਾਈਕ ਸਟੀਫਨ ਕੈਵੀ ਕਹਿੰਦਾ ਕਿ like start from the end, ਜਿਹੜਾ ਅਖੀਰਲਾ ਪੁਆਇੰਟ ਹੈਗਾ ਉੱਥੇ ਸ਼ੁਰੂ ਕਰਦੇ ਆ ਵੀ ਨਹੀਂ ਹੈਗੇ ਵੀ ਹੁਣ ਤੂੰ ਜੰਮ ਗਿਆ ਤੇ ਤੂੰ ਮਰਨਾ ਹੈ, let's talk about it, ਇਹਦੇ ਤੇ ਗੱਲ।
ਜੀ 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 ਬਿਲਕੁਲ
ਮੈਨੂੰ ਲੱਗਦਾ ਇਹ ਪ੍ਰੀਰਿਕੁਇਜ਼ਿਟ ਹੀ ਹੈ ਕਿ ਤੁਸੀਂ ਇਹਨੂੰ ਪੜ੍ਹੋ ਪਹਿਲਾਂ ਤੇ ਫਿਰ ਤੁਹਾਡਾ ਜਿਹੜਾ ਤੁਹਾਨੂੰ ਬਾਕੀ ਬਾਣੀ ਜਿਹੜੀ ਉਹ ਡੈਪਥ ਦੇ ਵਿੱਚ ਸਮਝ ਆਉਣ ਲੱਗੇਗੀ।
ਜੀ ਜੀ ਹਾਂਜੀ, ਜਿੱਦਾਂ ਜੋ ਜਪਜੀ ਸਾਹਿਬ ਆ, ਜਪਜੀ ਸਾਹਿਬ ਤੁਸੀਂ, ਮੈਂ ਹਜੇ ਤੁਹਾਨੂੰ ਕਿਹਾ ਤਾਂ ਹੈ ਸਿੱਖਣ ਨੂੰ, ਪਰ ਹਜੇ ਸਮਝ ਨਹੀਂ ਆਉਣੀ ਹੈ ਨਾ, ਉਲਝਿਓ ਨਾ ਇੰਨਾ। ਤੇ ਉਹ ਉਹ ਹੈ ਮਹਿੰਗੀ ਬਾਣੀ, ਜਿਵੇਂ ਕਹਿ ਲਓ ਕਿ ਉਹਦੇ ਲਈ ਤਿਆਰ ਹੋਣਾ ਪੈਣਾ। ਜਪਜੀ ਸਾਹਿਬ ਸਮਝ ਆਉਣ ਲੱਗ ਗਿਆ, ਇਹ ਤੇ ਰਿਜ਼ਲਟ ਹੈ ਸਮਝ ਲਓ ਕਿ ਫਲ ਮਿਲਣ ਲੱਗ ਗਿਆ।
ਉਹਦੇ 'ਚ ਹੀ ਇਸ ਤਰ੍ਹਾਂ ਹੈ, ਮੈਂ ਐਕਚੁਅਲੀ ਜਪਜੀ ਸਾਹਿਬ ਜਪਜੀ ਸਾਹਿਬ ਦੀ ਟ੍ਰਾਂਸਲੇਸ਼ਨ, ਜਿਵੇਂ ਮੈਨੂੰ ਆਲਮੋਸਟ ਜਪਜੀ ਸਾਹਿਬ ਦੀ translation from scientific point of View ਤੋਂ ਕਾਫੀ ਕੀਤੀ ਹੋਈ ਹੈ ਮੈਂ। ਮੈਨੂੰ ਬਾਹਲਾ ਸ਼ੌਕ ਹੈ ਜਿਵੇਂ ਇੱਕ ਤੇ ਵਿਚਾਰਨਾ ਫਿਰ ਇੱਕ ਓੰਕਾਰ, ਤਾਂ ਉਹਦੀ ਤਾਂ ਮੈਂ ਕਾਫੀ ਕਹਿ ਲਓ ਕਿ ਸਮਝ ਰੱਖਦਾ ਪਹਿਲਾਂ ਤੋਂ ਹੀ।
ਜੀ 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 ਜੀ
ਪਰ ਜਿਵੇਂ ਆ ਫਰੀਦ ਸਾਹਿਬ ਹੈਗੇ ਆ, ਹੋਰ ਬਾਣੀਆਂ ਹੈਗੀਆਂ, ਉਹਨਾਂ ਨੂੰ ਆਨੰਦ ਦੇ ਤੌਰ ਤੇ ਸੁਣਿਆ, ਪਰ ਉਹਨਾਂ ਨੂੰ ਅਮਲ ਦੇ ਵਿੱਚ ਲਿਆ ਕੇ ਤੋੜ ਕੇ ਲਿਖਣਾ ਤੇ ਫਿਰ ਦੇਖਣਾ, ਉਹ ਵਿਜ਼ੂਅਲਾਈਜ਼ ਨਹੀਂ ਸੀਗਾ।
ਜੀ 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 ਇਹ ਤੇ
ਤੇ ਆਪਣੀ ਕਈ ਵਾਰ ਇਹ ਹੁੰਦਾ ਕਿ ਕੋਈ ਨਹੀਂ ਹੁੰਦਾ ਗਾਈਡ, ਤਾਂ ਫਿਰ ਤੁਸੀਂ ਉਹਨੂੰ ਪੜ੍ਹ ਕੇ ਬਸ ਜਿਵੇਂ ਛੱਡ ਦੇਣਾ ਹਨਾ, ਕਿ ਵੀ ਪੜ੍ਹ ਲਿਆ ਜਾਂ ਛੱਡ ਲਿਆ, ਪਰ ਅਮਲ ਹੈ ਕਿ ਨਹੀਂ ਹੁੰਦਾ।
ਜੀ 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 ਬਿਲਕੁਲ ਜੀ। ਇੱਦਾਂ ਹੁੰਦਾ ਹੁਣ ਜਿਸ ਤਰ੍ਹਾਂ ਤੁਸੀਂ ਐਜ਼ ਏ ਕਹਿ ਰਹੇ ਵੀ ਤੁਸੀਂ ਗੁਰਬਾਣੀ ਨੂੰ ਐਜ਼ ਏ ਜਿਸ ਤਰ੍ਹਾਂ ਜਪਜੀ ਸਾਹਿਬ ਨੂੰ ਸਾਇੰਟੀਫਿਕ ਤਰੀਕੇ ਨਾਲ ਤੁਸੀਂ ਪੜ੍ਹਦੇ ਆ, ਵਧੀਆ ਗੱਲ ਹੈ। ਬਟ ਜਿਸ ਤਰ੍ਹਾਂ ਕਹਿ ਲਈਏ ਨਾ ਕਿ ਤੁਸੀਂ ਹੁਣ ਸੋਚੋ ਵੀ ਜਦੋਂ ਮੇਰਾ ਮਨ ਘੜਿਆ ਜਾਏਗਾ, ਘੜਿਆ ਇਨ ਸੈਂਸ ਕਿ ਜੇ ਬਾਬਾ ਫਰੀਦ ਜੀ ਨੇ ਮੇਰਾ ਕਿੰਨਾ ਜ਼ਿਹਨ ਖੋਲ੍ਹ ਦੇਣਾ ਵਾ, ਹੋਰ ਕਬੀਰ ਜੀ ਨੇ ਖੋਲ੍ਹਣਾ ਵਾ, ਮੈਂ ਅੱਗੇ ਅੱਗੇ ਹੋਰ ਸਿੱਖੂੰਗਾ, ਹੋਰ ਸ਼ਬਦ ਸੁਣੂੰਗਾ, ਮੇਰਾ ਜ਼ਿਹਨ ਬਹੁਤ ਵੱਡਾ ਹੋਏਗਾ। ਤੇ ਉਹ ਘੜੇ ਹੋਏ ਮਨ ਨੇ ਜੋ ਜਪਜੀ ਸਾਹਿਬ ਪੜ੍ਹਨਾ ਹੈ ਨਾ, ਉਹ ਬਾਕੀ ਸਭ ਚੀਜ਼ਾਂ ਛੋਟੀਆਂ ਪੈ ਜਾਣੀਆਂ। ਕਿ ਜਿੱਦਾਂ ਕਹਿ ਲਓ ਨਾ ਕਿ ਦੁਨਿਆਵੀ ਮਟੀਰੀਅਲਿਜ਼ਮ ਹਨਾ, ਕਿ ਤੁਹਾਨੂੰ ਲੱਗਣਾ ਕਿ ਮੈਨੂੰ ਸਾਇੰਸ ਦੀ ਮੋਹਰ ਲਵਾਉਣ ਦੀ ਵੀ ਲੋੜ ਨਹੀਂ ਗੀ ਇਹ ਪ੍ਰੇਮ ਅੱਗੇ, ਕਿ ਮੈਂ ਚੀਜ਼ ਲਈ ਵੀ ਮੈਨੂੰ ਸਾਇੰਸ ਦੀ ਲੋੜ ਆ ਕਿ ਉਹ ਸਹੀ ਸਾਬਤ ਕਰੇ ਚੀਜ਼ ਨੂੰ ਸਾਇੰਟੀਫਿਕ।
ਬਿਲਕੁਲ। ਸਾਇੰਸ ਸਾਇੰਸ ਨੇ ਤਾਂ ਕੁਛ ਪਰਤੇ ਰਿਐਲਿਟੀ ਦੇ ਫਰੋਲੇ ਆ ਹੁਣ ਤੱਕ ਕਿ ਰਿਐਲਿਟੀ
ਹਾਂਜੀ ਜੀ, ਤੇ ਉਹ ਮੈਂ ਇੱਧਰ ਵੇਖਣਾ ਉਹ ਪ੍ਰੇਮ, ਉਹ ਜੋ ਤੁਹਾਨੂੰ ਦੇਣਾ ਚਾਹ ਰਹੇ ਆ, ਉਹ ਜੋ ਤੁਹਾਨੂੰ ਖੁਸ਼ੀਆਂ ਦਾ ਖਜ਼ਾਨਾ ਦੇਣਾ ਚਾਹ ਰਿਹਾ, ਮੈਂ ਉਹ ਲਵਾਂ ਤੇ ਉਹ ਹੌਲੀ ਹੌਲੀ ਹੋਏਗਾ। ਜਿੱਦਾਂ ਆਪਣੇ 'ਚ ਦਿੱਕਤਾਂ ਹੁੰਦੀਆਂ ਵਾ ਕਿ ਅਸੀਂ ਆਪਣੇ ਧਰਮ ਨੂੰ ਸਹੀ ਕਰਨ ਲੱਗ ਜਾਂਦੇ ਹਾਂ, ਜਾਂ ਸਾਡੇ ਕੋਲ ਸਿਰਫ ਇੱਕ ਹੀ ਚੀਜ਼ ਆ ਠੀਕ ਕਰਨ ਲਈ, ਉਹ ਆ ਸਾਡਾ ਮਨ, ਹਨਾ।
ਸਾਨੂੰ ਇਹ ਹੁੰਦਾ ਕਿ
ਉਹ ਆਟੋਮੈਟਿਕਲੀ ਬਾਕੀ ਚੀਜ਼ਾਂ ਵੀ ਸਹੀ ਹੋਣਗੀਆਂ। ਜਿਵੇਂ ਕਹਿ ਲਓ ਕਿ ਜੇ ਤੁਹਾਡੇ ਚੋਂ ਜਿੰਨੀ ਉਹ ਰੋਸ਼ਨੀ ਗੁਰੂ ਸਾਹਿਬ ਦੀ ਆ, ਕੁਛ ਪਰਸੈਂਟ ਵੀ ਤੁਹਾਡੇ ਵਿੱਚ ਆਵੇ, ਠੀਕ ਹੈ, ਉਹਨਾਂ ਕੁਛ ਪਰਸੈਂਟ ਵੀ, ਕਿਣਕਾ ਮਾਤਰ ਵੀ ਉਹ ਰੋਸ਼ਨੀ ਮੇਰੇ ਅੰਦਰੋਂ ਦਿਖੇ, ਤੇ ਤੁਸੀਂ ਘਰੇ ਵੀ ਬਹਿ ਜਾਓ, ਦੁਨੀਆ ਤੋਂ ਲੁਕ ਵੀ ਜਾਓ, ਤਾਂ ਵੀ ਉਹ ਰੋਸ਼ਨੀ ਲੁਕ ਨਹੀਂ ਪਾਉਣੀ, ਉਹ ਪਹੁੰਚਣੀ ਆ।
ਇੱਕ
ਇਹਦਾ ਮਤਲਬ ਧਰਮ ਦੀ ਕਾਰ ਵੀ ਉਦੋਂ ਹੀ ਹੋਣੀ ਆ ਜਦੋਂ ਮੈਂ ਧਾਰਮਿਕ ਹੋ ਗਿਆ।
ਇਹ ਜਿਹੜੀ ਵਸਤ ਲੁਕਾਈ ਲੁਕਦੀ ਨਹੀਂ ਹੈ, ਇਹਦਾ ਮਤਲਬ ਇਹ ਹੈ ਕਿ ਵੀ ਇਹਦੇ 'ਚ ਚਮਕ ਹੀ ਇੰਨੀ ਹੈ ਕਿ ਵੀ ਲੋਕ ਖਿੱਚੇ ਜਾਣਗੇ।
ਜੀ ਜੀ, ਅਹ ਜਿੱਦਾਂ ਕਹਿ ਲਓ ਵੀ ਜਿਹਨੇ ਖੁਸ਼ਬੂ ਲੈਣੀ ਹੈ ਨਾ ਉਹਨੇ ਪਹੁੰਚ ਹੀ ਜਾਣਾ। ਤੁਹਾਡੀ ਤਾਂ ਤੁਹਾਡੇ ਤੋਂ ਖੁਸ਼ਬੂ ਆਉਣੀ, ਖੁਸ਼ਬੂ ਇਨ ਸੈਂਸ ਕਿ ਤੁਹਾਡੇ ਬੋਲਾਂ ਚੋਂ ਉਹ ਪਿਆਰ, ਉਹ ਪ੍ਰੇਮ, ਉਹ ਉਹ ਝਲਕੇਗਾ ਵੀ ਲ- ਜਿਹਨੂੰ ਤਲਬ ਹੋਏਗੀ ਨਾ, ਜਿਹੜਾ ਥੋੜ੍ਹਾ ਬਹੁਤ ਵੀ ਡੈਪਥ ਰੱਖਦਾ ਹੋਏਗਾ ਜਾਂ ਅ, ਅਭਿਆਸ ਕਰਦਾ ਹੋਏਗਾ ਜਾਂ ਉਹ ਉਹਨੂੰ ਖੁਸ਼ਬੂ ਆ ਜਾਣੀ। ਉਹ ਭਾਵੇਂ ਲੜਦਾ ਘੁਲਦਾ, ਭਾਵੇਂ ਸਹਿਮਤ ਹੋਵੇ ਨਾ ਹੋਵੇ, ਪਰ ਕਿਤੇ ਨਾ ਕਿਤੇ ਉਹ ਉਹ ਖੁਸ਼ਬੂ ਲੈਣ ਪਹੁੰਚ ਹੀ ਜਾਂਦਾ। ਜਿੱਦਾਂ ਅਹ ਇੱਕ ਫਕੀਰਾਂ ਦੇ ਬੋਲ ਲਿਖੇ ਕਿ ਗੁਲਪੋਸ਼ ਕਹੀਂ ਇਤਰਾਏ ਕਹੀਂ ਮਹਿਕੇ ਤੋਂ ਨਜ਼ਰ ਆ ਜਾਏਗੀ, ਕਿ ਉਹਦੀ ਖੁਸ਼ਬੂ ਆ ਜਾਣੀ ਭੌਰਿਆਂ ਨੂੰ ਕਿ ਹਾਂ ਇਹ ਇੱਥੇ ਕੁਛ ਹੈਗਾ ਆ, ਉਹ ਲੱਭ ਲੈਂਦੇ ਆ, ਉਹ ਪਹੁੰਚ ਜਾਣਾ ਉਹਨਾਂ ਨੇ ਜਿਨ੍ਹਾਂ ਨੂੰ ਲਾਈਟ ਦੀ ਲੋੜ ਆ।
ਇਹ ਜੀ ਇਹ ਕਨਸੈਪਟ ਜਿਹੜਾ ਜਿਨ੍ਹਾਂ ਨੇ ਪਾਇਆ ਤੇ ਉਹਨਾਂ ਨੇ ਛੁਪਾਇਆ ਲੁਕੋਇਆ, ਇਹਦਾ ਇਹਦੇ ਚ ਰਹੱਸ ਕੀ ਹੈਗਾ ਕਿ ਉਹ ਅਹ, ਉਹ ਮਾਇਆ ਤੋਂ ਨਿਰਲੇਪ ਹੋ ਗਏ ਤਾਂ ਉਹਨਾਂ ਨੇ ਛੁਪਾਇਆ?
ਹਮ, ਨਹੀਂ ਨਹੀਂ ਛੁਪਾਇਆ ਨਹੀਂ, ਇਨ ਸੈਂਸ ਕਿ ਅਹ, ਜਿੱਦਾਂ ਤੁਸੀਂ ਕਹਿ ਲਓ ਕਿ ਬੋਲਣ ਦਾ ਫਾਇਦਾ ਨਹੀਂ ਹੈ ਜੀ ਸਾਰਿਆਂ 'ਚ ਰੌਲਾ ਪਾਉਣ ਦਾ, ਜਿਵੇਂ ਕਹਿ ਲਓ ਨਾ ਕਿ ਅਹ, ਉਹ ਦੁਨੀਆ ਹੋਰ ਪਾਸੇ ਦੌੜ ਲੱਗੀ ਹੈ। ਠੀਕ ਹੈ, ਉਹ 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 ਸੱਚ ਐਕਸੈਪਟ ਕਰਨ ਨੂੰ ਕੋਈ ਤਿਆਰ ਹੀ ਨਹੀਂ ਹੋਣਾ।
ਠੀਕ ਹੈ ਜੀ, ਠੀਕ ਹੈ ਹੈਗਾ ਤਾਂ ਆਪਣਾ ਟਾਈਮ ਵੇਸਟ ਨਹੀਂ ਕਰਨਾ ਉੱਥੇ ਫਿਰ।
ਹਾਂ, ਉੱਥੇ ਕੀ ਇਹ ਪਤਾ ਹੀ ਆ ਕਿ ਜੇ ਇੱਕ ਦੁੱਖ ਆ ਵੀ ਜਾਊਗਾ ਤੇ ਉਹਨੂੰ ਉਹਨਾਂ ਨੂੰ ਪਤਾ ਹੋਊਗਾ ਵੀ ਜੇ ਆ ਹੀ ਗਿਆ ਵਾ, ਫਿਰ ਮੈਂ ਕੁਛ ਵੀ ਸ਼ੋਅ ਨਹੀਂ, ਫਿਰ ਵੀ ਇਹਨੂੰ ਇਹ ਚੀਜ਼ ਚੰਗੀ ਲੱਗ ਰਹੀ ਹੈ ਹਨਾ, ਤੇ ਉਹ ਫਿਰ ਉਹ ਡਿਜ਼ਰਵ ਕਰਦਾ ਹੈ, ਮਤਲਬ ਜਿਹੜਾ ਆ ਗਿਆ ਇੰਨੇ ਕੁਛ ਦੇ ਬਾਵਜੂਦ, ਇੰਨੇ ਅਹ, ਧੁੰਦ ਪਈ ਹੈ ਇੰਨੀ ਕਿ ਅਹ, ਅਲੱਗ-ਅਲੱਗ ਧਰਮਾਂ ਦੇ ਅਲੱਗ-ਅਲੱਗ ਕਿੰਨੇ ਕਿੰਨੇ ਕੋਈ ਅਹ, ਆਪੋ ਆਪਣੇ ਢੋਲ ਵਜਾਉਣ ਡੇ ਸਾਰੇ ਹਨਾ, ਵੀ ਆਹ ਰਾਹ ਸਹੀ, ਆਹ ਰਾਹ ਸਹੀ, ਇੰਨਿਆਂ ਦੇ ਵਿੱਚੋਂ ਵੀ ਜਿਹੜਾ ਕਿਸੇ ਸਹੀ ਕੋਲ ਪਹੁੰਚ ਗਿਆ, ਇਹਦਾ ਮਤਲਬ ਉਹ ਡਿਜ਼ਰਵ ਕਰਦਾ ਹੀ ਹੋਏਗਾ ਤਾਂ ਹੀ ਪਹੁੰਚੇਗਾ। ਨਹੀਂ ਤੇ ਧਰਮ ਦੀ ਈਗੋ ਲੈ ਕੇ ਕੋਈ ਬੈਠਾ ਹੋਏਗਾ, ਮੈਂ ਤਾਂ ਠੀਕ ਹੀ ਹਾਂ, ਅਸੀਂ ਤੇ ਆਹ ਹੁੰਨੇ ਆ, ਸਾਨੂੰ ਵੀ ਅਸੀਂ ਆਹ ਹੁੰਨੇ ਆ, ਕਦੇ ਫਿਰ ਇਹਨਾਂ ਦੇ ਵਿੱਚੋਂ ਵੀ ਜਿਹੜਾ ਕੋਈ ਆ ਗਿਆ ਵਾ ਤੇ ਹੁਣ ਜਿਹੜੀ ਗੱਲ ਉਹਨੂੰ ਦੱਸਣਾ ਤੇ ਬਣਦਾ ਹੀ, ਉਹ ਡਿਜ਼ਰਵ ਕਰਦਾ ਹੈ।
ਬਿਲਕੁਲ ਜੀ, ਇਹ ਲੜਾਈ ਹੁਣ ਧਰਮਾਂ ਦੀ ਆ, ਆਪਾਂ ਜਿਹੜੇ ਥੋੜ੍ਹੇ ਜਿਹੇ ਇੰਟੈਲੈਕਚੁਅਲ ਬੰਦੇ ਆ ਜਾਂ ਥੋੜ੍ਹੇ ਸਿਆਣੇ ਹੋ ਗਏ, ਉਹ ਇਹਨੂੰ ਅਮਲ 'ਚ ਲਿਆਉਣ ਦੀ ਬਜਾਏ ਸਿਰਫ ਤੇ ਸਿਰਫ ਆਪਣੀ ਅਥਾਰਟੀ ਪੇਸ਼ ਕਰਦੇ ਆ ਵੀ ਅਸੀਂ ਸਭ ਤੋਂ ਵਧੀਆ। ਉਹਦੇ ਕਰਕੇ ਸਾਰੇ ਕਨਫਲਿਕਟ ਜਿਹੜੇ ਧਰਮੀ ਲੋਕਾਂ ਨੇ ਕਰਨੇ ਸੀ ਉਹ ਸਮਾਂ ਦੀ ਉਲਟ ਕਰ ਰਹੇ ਆ, ਹਨਾ।
ਜੀ ਜੀ
ਜਿਹੜੇ ਚੱਲ ਕੇ ਮੇਰੇ ਵਰਗਿਆਂ ਨੇ ਜ਼ਿੰਦਗੀ ਨੂੰ ਸੋਹਣਾ ਕਰਨਾ ਸੀ, ਸਵਾਰਨਾ ਸੀ, ਗੁਰਬਾਣੀ ਬਣਨਾ ਸੀ, ਉਹਨਾਂ ਨੇ ਬਸ ਇਹੀ ਹੈ ਕਿ ਜੇ ਗੁਰਬਾਣੀ ਚੰਗੀ ਆ, ਲੁੱਕ ਐਟ that, Gurbani ਪਾਤਸ਼ਾਹ ਦਾ ਕਿੱਡਾ ਵਧੀਆ ਵਚਨ ਆ, ਤੇ ਤੁਸੀਂ ਇੱਧਰ ਆ ਜਾਓ, ਇੱਧਰ ਆ ਜਾਓ। ਤਾਂ ਉਹ ਇੱਕ, ਇੱਕ ਰੇਸ ਜਿਹੀ ਲੱਗ ਗਈ ਕਿ ਵੀ ਅਸੀਂ ਲੋਕਾਂ ਨੂੰ ਜੋੜਨਾ ਨਾਲ, ਹਨਾ, ਆਪ ਉਹਨਾਂ ਦੇ ਵਿੱਚ ਨਹੀਂ ਲੈ ਕੇ ਆਏ, ਤਾਂ ਉਹਦਾ ਨੁਕਸ ਚਲੋ ਕਿ ਨੁਕਸਾਨ ਨਹੀਂ ਹੋਇਆ ਅਲਟੀਮੇਟਲੀ ਉਹਨਾਂ ਵਾਸਤੇ। ਤੇ ਕਿਉਂਕਿ ਤਾਂ
ਜੀ ਹਾਂ, ਹੋ ਸਕਦਾ ਵੀ ਉਹਨੇ ਕਿਸੇ ਹੋਰ ਦਾ ਫਾਇਦਾ ਕਰਤਾ ਹੋਵੇ, ਪਰ ਆਪਣਾ ਨੁਕਸਾਨ ਉਹ ਕਰਾ ਲੈਂਦੇ ਆ।
ਸੇਮ ਤਾਂ ਹੀ ਕਬੀਰ ਜੀ ਨੇ ਕਿੰਨਾ ਸੋਹਣਾ ਬੋਲਿਆ, ਮੈਂ ਜ਼ਿਆਦਾ ਐਗਜ਼ਾਮਪਲ ਦਿੰਦਾ ਹੁੰਦਾ ਕਿ ਰਾਸ ਬੇਗਾਨੀ ਰੱਖ ਤੇ ਖਾਇਆ ਘਰ ਕਾ ਖੇਤ। ਉਹ ਉਹ ਵਾਕਿਆ ਹੀ ਉਹ ਮਾਇਨੇ ਰੱਖਦੇ ਆ ਕਿ ਹੋ ਸਕਦਾ ਤੁਹਾਨੂੰ ਉਹ ਵੀ ਪ੍ਰਭਤਾ ਵੀ ਮਿਲ ਜੇ, ਕਿ ਤੁਹਾਨੂੰ ਬਹੁਤ ਸੋਭਾ ਮਿਲ ਜੇ, ਬੜਾ ਚੰਗਾ, ਬੜਾ ਜੇ, ਬੜਾ ਧਾਰਮਿਕ, ਉਹ ਉਹਦੇ ਐਡਿਕਟ ਹੋ ਜਾਓ, ਤੁਹਾਨੂੰ ਉਹ ਵੀ ਮਿਲ ਜੇ, ਪਰ ਉਹ ਨਹੀਂ ਮਿਲਦਾ ਫਿਰ ਜੋ ਗੁਰੂ ਸਾਹਿਬ ਤੁਹਾਨੂੰ ਦੇਣਾ ਚਾਹੁੰਦੇ।
ਬਿਲਕੁਲ, ਵੱ- ਵੱਡੀ ਚੀਜ਼ ਜਿਹੜੀ ਉਹ ਤਾਂ ਖ- ਬਹੁਤ ਦੂਰ ਰਹਿ ਗਈ।
ਆਪਾਂ ਉਹ ਉਹ ਮਿਸ ਕਰ ਜਾਂਦੇ ਹਾਂ ਉਹਦੇ ਤੋਂ।
ਕਰਨੀਆਂ ਤੇ ਨਿਕਲ ਕੇ ਆਪਾਂ ਜ਼ਿੰਦਗੀ ਗਵਾ ਲੈਂਦੇ ਹਾਂ।
ਜੀ ਜੀ।
ਯਾ ਤੇ ਫਿਰ ਅਮ, ਜਿਹੜਾ ਮੈਂ ਪੁੱਤਰ ਅੱਜ ਕੁਐਸਚਨ ਪੁੱਛਣਾ ਚਾਹੁੰਦਾ ਸੀਗਾ ਕਿ ਜਦੋਂ ਤੁਸੀਂ ਸਿਮਰਨ ਕਰ ਰਹੇ ਹੋ, ਤੁਸੀਂ ਅਮ, ਕੋਈ ਵੀ ਕਹਿ ਸਕਦੇ ਹੋ ਲਾਈਕ ਉਹਦੇ ਚ ਮੁਹੱਬਤ ਰੱਖਣੀ ਹੈ ਜਿਹੜਾ ਤੁਸੀਂ ਵਸਤ ਰੱਖਣੀ ਹੈ ਜਦੋਂ ਸਿਮਰਨ ਕਰ ਰਹੇ ਹੋ?
ਨਹੀਂ ਦੇਖੋ, ਮ, ਸ- ਤੁਸੀਂ ਅਹ, ਸਿਮਰਨ ਕਰਦੇ ਜੇ, ਤੁਹਾਡਾ ਕੰਮ ਨਹੀਂ ਹੈਗਾ ਕਿਤੇ ਧਿਆਨ ਲਾਉਣਾ, ਕੋਈ ਮੁਹੱਬਤ ਰੱਖਣੀ, ਕਿਉਂਕਿ ਇਹ ਗੁਰੂ ਸਾਹਿਬ ਤੁਹਾਨੂੰ ਤੁਹਾਡੇ ਤੇ ਰਹਿਮਤ ਕਰਨਗੇ, ਇਹ ਤੁਹਾਨੂੰ ਮਿਲੇਗੀ।
ਨਹੀਂ।
ਤੁਸੀਂ ਆਪ ਖਿੱਚ ਕੇ ਨਹੀਂ ਕੋਈ ਚੀਜ਼ ਲੈ ਕੇ ਆਉਣੀ। ਜੇ ਤੁਸੀਂ ਆਪ ਖਿੱਚ ਕੇ ਲਿਆਓਗੇ ਤੇ ਜ਼ੋਰ ਪਾਓਗੇ, ਤੇ ਜ਼ੋਰ ਦਾ ਕੰਮ ਇੱਥੇ ਨਹੀਂ ਹੈਗਾ। ਜ਼ੋਰ ਨਾ ਜੁਗਤੀ ਛੁੱਟੇ ਸੰਸਾਰ, ਗੁਰੂ ਸਾਹਿਬ ਨੇ ਬਾਣੀ ਚ ਬੋਲਤਾ ਹੋਇਆ। ਮੈਂ ਐਗਜ਼ਿਸਟ ਕਰ ਰਿਹਾ ਬਸ, ਕਹਿ ਲਓ ਕਿ ਮੈਂ ਆਪਣਾ ਬੈਸਟ ਲੈ ਕੇ ਪਹੁੰਚ ਗਿਆ, ਮੈਂ ਗਵਾਚ ਗਿਆ ਨਾਮ ਜਪਦੇ, ਥੋਟ ਚ ਗਵਾਚ ਗਿਆ, ਇੱਥੇ ਚਲ ਗਿਆ, ਮੇਰੇ ਵੱਸ ਹੀ ਨਹੀਂ, ਤੇ ਮੈਂ ਤਾਂ ਗੁਨਾਹਗਾਰ ਕਿੱਦਾਂ, ਮੇਰੇ ਕੰਟਰੋਲ 'ਚ ਨਹੀਂ ਗਵਾਚ ਜਾਣਾ।
ਠੀਕ ਹੈ ਜੀ। ਤੁਸੀਂ
ਜੇ ਮੇਰੇ ਕੰਟਰੋਲ 'ਚ ਹੁੰਦਾ ਮੈਂ ਕਿਉਂ ਗਵਾਚਣਾ? ਮੈਂ ਗਾਫਲ ਹੋ ਗਿਆ, ਇਹ ਮੇਰਾ ਹਿੱਸਾ ਨਹੀਂ ਮੇਰਾ, ਮੈਂ ਸਿਰਫ ਉਹਨਾਂ ਕੀ ਹਾਂ ਜਿੰਨਾ ਜਿੰਨਾ ਕੁ ਚਿਰ ਮੈਂ ਅਲਰਟ ਹਾਂ, ਤੇ ਮੈਂ ਜੋ ਬੈਸਟ ਹੈਗਾ ਮੇਰੇ ਕੋਲ, ਜਿੰਨੇ ਕੁ ਸਾਹ ਮੈਂ ਅਲਰਟ ਹੋ ਕੇ ਤੇਰਾ ਨਾਂ ਲੈ ਸਕਿਆ, ਮੇਰੇ ਕੋਲ ਬੈਸਟ ਉਹੀ ਹੈ।
ਹਾਂਜੀ, ਉਹ ਧਿਆਨ
ਬਾਕੀ ਤੂੰ ਕੀ ਦੇਣਾ ਉਹ ਤੇਰੇ ਹੱਥ ਆ। ਮੇਰੇ ਕੋਲ ਜੋ ਹੋ ਸਕਦਾ ਬੈਸਟ ਮੈਂ ਉਹੀ ਕਰ ਰਿਹਾ ਬਸ, ਮੇਰਾ ਕੰਮ ਇੰਨਾ ਕੀ ਕਿ ਮੈਂ ਐਗਜ਼ਿਸਟ ਕਰ ਰਿਹਾ ਸੀ ਤੇਰੇ ਲਾਗੇ ਬਸ। ਅਹ ਬਾਕੀ ਤੂੰ ਪ੍ਰੇਮ ਦੇ, ਸੋਹਣੀ ਗੱਲ ਆ, ਤੂੰ ਇਹਦੇ 'ਚ ਕੁਛ ਵੀ ਦੇ, ਸੋਹਣੀ ਗੱਲ ਆ, ਪਰ ਮੈਂ ਆਹ ਕਰੀ ਜਾਣਾ ਜੋ ਮੈਨੂੰ, ਕਿਉਂਕਿ ਮੈਨੂੰ ਦੱਸਣ ਵਾਲੇ ਤੇ ਭਰੋਸਾ ਵਾ ਤੇ ਮੈਂ ਕਰ ਰਿਹਾ, ਮੇਰਾ ਕੰਮ that's all, ਮੈਂ ਮੈਂ ਕਰੀ ਜਾਊਂਗਾ।
ਹਾਂਜੀ, ਉਹ ਭਾਵਨਾ ਦੀ ਗੱਲ ਹੀ ਕਰ ਰਿਹਾ ਸੀ ਜਿਹੜੀ ਤੁਸੀਂ ਭਾਵਨਾ ਵਿਅਕਤ ਕੀਤੀ ਹੈ।
ਜੀ ਜੀ।
ਤਾਂ ਲੋਕ ਜਿਹੜਾ ਗੁਰਮਤਿ ਦਾ ਪ੍ਰਚਾਰ ਕਰ ਰਹੇ ਅੱਜ ਕੱਲ੍ਹ, ਤੁਸੀਂ ਵੀ ਦੇਖਿਆ, ਉਹ ਕਹਿੰਦੇ ਕਿ ਸਰਵਣ ਜਿਹੜੇ ਆ ਇਹਨਾਂ ਦੇ ਥਰੂ ਤੁਸੀਂ ਇਹਨੂੰ ਸੁਣਨਾ, ਜਿਹੜਾ ਜਪ ਰਿਹਾ ਤੁਹਾਡਾ ਮਨ ਤੇ ਇਹਨੂੰ ਸੁਣਨਾ, ਉਹਨਾਂ ਦੇ ਥਾਟ ਹੈਗਾ।
ਜੀ ਜੀ। ਜੀ।
ਪਰ ਤੁਸੀਂ ਕਹਿੰਦੇ ਹੋ ਕਿ ਧਿਆਨ ਕਿਤੇ ਵੀ ਨਹੀਂ ਰੱਖਣਾ, ਕੋਈ ਲੋੜ ਨਹੀਂ ਹੈ, ਜਸਟ ਪੇਸ਼ ਹੋ ਜਾਓ ਤੇ ਫਿਰ ਤੁਸੀਂ ਉਹਦਾ ਨਾਮ ਲਓ।
ਜੀ ਜੀ।
ਪਰ ਜਦੋਂ ਨਾਮ ਲੈ ਰਹੇ ਆ, ਜਦੋਂ ਮੈਂ ਹਰਜਿੰਦਰ ਕਹਿ ਰਿਹਾ ਪਿਆਰ ਦੇ ਨਾਲ, ਉਹਦੇ ਚ ਜਿਹੜਾ ਰੱਖਣਾ, ਰਿਸਪੈਕਟ ਰੱਖਣੀ, ਉਹ ਉਹ ਇੱਕ ਹੋ ਸਕਦੀ ਹੈ ਕਿ ਉਹਦੇ ਚ ਲੋੜ ਨਹੀਂ ਹੈ
ਜੀ ਜੀ ਜੀ। ਤੁਸੀਂ ਰਿਸਪੈਕਟ ਰੱਖਣੀ, ਤੁਸੀਂ ਰਿਸਪੈਕਟ ਉਹਦੀ ਰੱਖ ਸਕਦੇ ਜਿਹਨੇ ਤੁਹਾਨੂੰ ਕਰਨ ਨੂੰ ਕਿਹਾ।
ਪਿਆਰ। ਹਾਂਜੀ, ਨਹੀਂ ਮੈਂ ਇਹ ਕਹਿ ਰਿਹਾ ਸੀ ਜਿਵੇਂ ਤੁਸੀਂ
ਗੁਰੂ ਸਾਹਿਬ ਦੀ ਗ- ਜਿੱਦਾਂ ਕਹਿਣਾ ਗੁਰੂ ਸਾਹਿਬ ਦੀ ਗੁਰਬਾਣੀ ਆ, ਰਿਸਪੈਕਟ ਉਹੀ ਹੋਏਗੀ ਜਿੰਨਾ ਤੁਸੀਂ ਉਹਦੇ ਤੇ ਚੱਲੋਗੇ।
ਠੀਕ ਹੈ ਜੀ।
ਰਿਸਪੈਕਟ ਇਹ ਨਹੀਂ ਹੋਏਗੀ ਕਿ ਹੋਰ ਤੁਸੀਂ ਰਿਸਪੈਕਟ ਨੂੰ ਕੀ ਕਹੋਗੇ, ਮੇਰੀ ਕੋਈ ਗੱਲ ਵੀ ਨਹੀਂ ਸੁਣ ਰਿਹਾ, ਠੀਕ ਹੈ, ਮੈਂ ਜੋ ਬੋਲਣਾ ਚਾਹ ਰਿਹਾ ਮੇਰੀ ਮੰਨਣ ਨੂੰ ਵੀ ਤਿਆਰ ਨਹੀਂ ਗਾ, ਉਹ ਬੰਦਾ ਸਾਈਡ ਤੇ ਬੈਠਾ ਕਰੇ, ਉਹ ਆਪਣੇ ਮਨ 'ਚ ਉਹ ਮੈਂ ਰਜਿੰਦਰ ਲਈ ਰਿਸਪੈਕਟ ਲੈ ਗਿਆ, ਮਤਲਬ ਕਿਹਨੂੰ ਫੇਕ, ਕਿਹਨੂੰ ਝੂਠ ਬੋਲ ਰਿਹਾ ਹੈਗਾ। ਇੱਦਾਂ ਆਪਾਂ ਖੁਦ ਨੂੰ ਪਾਗਲ ਨਹੀਂ ਬਣਾਉਣਾ, ਖੁਦ ਨੂੰ ਝੂਠ ਨਹੀਂ ਦੇਣਾ, ਰਿਐਲਿਟੀ ਨਾਲ ਚੱਲਣਾ ਕਿ ਰਿਸਪੈਕਟ ਉਹ ਹੋਏਗੀ ਕਿ ਮੈਂ ਉਹਨਾਂ ਦੇ ਕਹਿਣ ਤੇ ਚੱਲ ਰਿਹਾ, ਜੋ ਮੇਰੇ ਕੋਲ ਬੈਸਟ ਹੋ ਪਾ ਰਿਹਾ ਉਹਨਾਂ ਲਈ ਮੈਂ ਉਹ ਕਰ ਰਿਹਾ।
ਨਹੀਂ, ਉਹ ਗੱਲ ਤਾਂ ਮੈਂ ਤੁਹਾਡੀ ਸਮਝ ਗਿਆ। ਮੈਂ ਇਹ ਕਹਿ ਰਿਹਾ ਸੀਗਾ ਕਿ ਜਦੋਂ ਤੁਸੀਂ ਅਹ, ਜਿਵੇਂ ਮੇਰਾ ਗੁਰਬਾਣੀ ਨਾਲ ਪ੍ਰੇਮ ਹੀ ਮੈਨੂੰ ਇੱਧਰ ਲੈ ਕੇ ਆਇਆ, ਲਾਈਕ ਜਿਹੜਾ ਵਧੀਆ
ਜੀ ਜੀ ਬਿਲਕੁਲ।
ਤੇ ਅਹ, ਮੈਂ ਯੂਜ਼ਲੀ ਪਾਠ ਵੀ ਕਰਦਾ ਤਾਂ ਮੈਨੂੰ ਗਾ ਕੇ, ਜਦੋਂ ਕਿ ਮੇਰੀ ਆਵਾਜ਼ ਇੰਨੀ ਵਧੀਆ ਨਹੀਂ, ਮੈਨੂੰ ਗਾ ਕੇ ਆਨੰਦ ਆਉਂਦਾ।
ਜੀ ਜੀ ਬਿਲਕੁਲ ਬਿਲਕੁਲ।
ਤਾਂ ਮੈਂ ਉਸ ਕਿ ਜਦੋਂ ਤੁਸੀਂ ਕਹਿ ਰਹੇ ਹੋ, ਜਿਵੇਂ ਕਈ ਤਾਂ ਕਹਿੰਦੇ ਆ ਵਾਹਿਗੁਰੂ ਵਾਹ, ਹਨਾ, ਤੇ ਕਈ ਹੈਗੇ ਉਹਨੂੰ ਥੋੜਾ ਵੈਰਾਗ ਚ ਜਾਂ ਕਹਿ ਲਓ ਕਿ ਪਿਆਰ ਨਾਲ ਕਹਿੰਦੇ ਆ ਵਾਹਿਗੁਰੂ ਵਾਹਿਗੁਰੂ, ਲਾਈਕ ਉਹ ਪੁਕਾਰਦੇ ਉਸ ਢੰਗ ਦੇ ਨਾਲ ਜਿਵੇਂ ਉਹਨਾਂ ਨੇ ਕਿਸੇ ਨੂੰ ਬੁਲਾ ਰਹੇ ਹੋਣ।
ਹੂੰ ਹੂੰ। ਜੀ ਜੀ। ਜੀ ਜੀ। ਜੀ ਜੀ।
ਮੈਂ ਇਸ ਸੰਦਰਭ ਦੇ ਵਿੱਚ ਗੱਲ ਕਰ ਰਿਹਾ ਸੀਗਾ।
ਨਹੀਂ ਤੁਸੀਂ ਅਹ, ਬਸ ਤੁਸੀਂ ਤੁਹਾਡਾ ਕੰਮ ਆ, ਜਿਵੇਂ ਕਹਿ ਲਓ ਕਿ ਜਦੋਂ ਤੁਸੀਂ ਚੌਂਕੜੀ ਮਾਰ ਕੇ ਬੈਠ ਹੀ ਗਏ, ਠੀਕ ਹੈ, ਤੁਸੀਂ ਜੋ ਆਪਣਾ ਬੈਸਟ ਲੈ ਕੇ ਆ ਗਏ, ਠੀਕ ਹੈ, ਤੁਸੀਂ ਜ਼ਬਰਦਸਤੀ ਪਿਆਰ ਨਹੀਂ ਬਣਾਉਣਾ, ਸਮਝ ਰਹੇ ਨਾ? ਜੇ ਤੁਹਾਨੂੰ ਬਣਾਉਣਾ ਪੈ ਰਿਹਾ ਤਾਂ ਮਤਲਬ ਪਿਆਰ ਨਹੀਂ ਗਾ।
ਇਹਦਾ ਮਤਲਬ ਹੈ ਨਹੀਂ ਹਜੇ।
ਹਾਂ, ਉਹ ਆ ਜਾਏਗਾ ਵੀ ਤੁਸੀਂ ਨਾ ਵੀ ਕਰਨਾ ਚਾਹੋ ਤਾਂ ਵੀ ਤੁਹਾਡੇ ਕੋਲ ਹੋਵੇ, ਮੈਂ ਕਹੂੰਗਾ ਉਹ ਪਿਆਰ ਹੋਏਗਾ। ਜ਼ਬਰਦਸਤੀ ਅਹ, ਆਪਣੇ ਆਪ ਨੂੰ ਝੂਠੀ ਫੀਲਿੰਗ ਦੇਣੀ, ਮੈਂ ਇਹ ਇਹਨੂੰ ਚਲੋ ਹੋਏਗਾ ਕਈਆਂ ਲਈ ਸਹੀ ਚੀਜ਼ ਵੀ ਹੋਏਗੀ, ਪਰ ਮੈਂ ਪ੍ਰੈਫਰ ਨਹੀਂ ਕਰਦਾ ਆਪਣੇ ਸਿਖਾਉਣ ਵਾਲਿਆਂ ਨੂੰ ਕਿ ਝੂਠੀ ਫੀਲਿੰਗ ਤੇ ਭਰੋਸਾ ਨਹੀਂ ਕਰਨਾ, ਇਹ ਤੁਹਾਨੂੰ ਈਗੋ ਦੇ ਸਕਦੀ
ਬਿਲਕੁਲ ਬਿਲਕੁਲ। ਇਹਦੇ ਚ ਮਤਲਬ ਤੁਸੀਂ ਕਰਤਾ ਕਰਤਾ ਬਣ।
ਨਾ ਕਿ ਮੈਂ ਜੀ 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 ਮੈਂ ਈਗੋ ਦਾ ਹਿੱਸਾ ਇੱਦਾਂ ਬਣੇਗੀ ਕਿ ਅਹ, ਜਿਵੇਂ ਕੋਈ ਮੈਨੂੰ ਕਹਿ ਰਿਹਾ ਕਿ ਉਹ ਮੈਂ ਬਹੁਤ ਪ੍ਰੇਮ ਨਾਲ ਜਪਿਆ ਤੇ ਮਜ਼ਾ ਆ ਗਿਆ, ਵੀ ਮੈਨੂੰ ਆਨੰਦ ਆ ਗਿਆ ਹੁਣ।
ਹੂੰ ਹੂੰ ਹੂੰ
ਵੀ ਮੈਂ ਕਿਹਾ ਵੀ ਕਿਹੜਾ ਆਨੰਦ ਆ ਗਿਆ? ਨਾਮ ਦਾ ਜੋ ਆਨੰਦ ਆ। ਮੈਂ ਕਿਹਾ ਵੀ ਉਹ ਤੇ ਜਾਣਾ ਹੀ ਨਹੀਂ ਕਦੀ ਫਿਰ, ਤੇਰੀ ਸ਼ਕਲ ਨਹੀਂ ਦੱਸ ਰਹੀ ਵੀ ਤੈਨੂੰ ਉਹ ਆਨੰਦ ਨਾਮ ਵਾਲਾ ਆਇਆ ਵਾ, ਤੂੰ ਦਿਨੇ ਫੇਰ ਉਹੀ ਗੁੱਸਾ ਉਹੀ ਈਰਖਾ ਲੜ ਰਿਹਾ, ਇਹਦਾ ਮਤਲਬ ਤੂੰ ਸਵੇਰੇ ਝੂਠ ਬੋਲਿਆ, ਹਨਾ।
ਹੂੰ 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 ਉਹ ਫਿਰ
ਤੇ ਉਹ ਈਗੋ, ਉਹ ਮਜ਼ਾ ਤਾਂ ਆਉਂਦਾ ਕਿ ਮੈਂ ਕੁਛ ਚੰਗਾ ਕੀਤਾ, ਮੈਂ ਪਰਮਾਤਮਾ ਨਾਲ ਪ੍ਰੇਮ ਕੀਤਾ, ਮੈਂ ਕੁਛ ਚੰਗਾ ਕੀਤਾ। ਇਹ ਇੱਕ ਈਗੋ ਆ, ਮੈਨੂੰ ਮਜ਼ਾ ਦੇ ਰਹੀ ਇਹ ਚੀਜ਼ ਕਿ ਜੋ ਮੈਨੂੰ ਸ਼ੁਰੂ ਤੋਂ ਸਿਖਾਇਆ ਗਿਆ ਵੀ ਇਹ ਚੰਗੀ ਚੀਜ਼ ਹੁੰਦੀ ਆ, ਤੇ ਮੈਂ ਉਹ ਉਹਦੇ ਥਰੂ ਕਰ ਰਿਹਾ। ਤਾਂ ਹੀ ਗਾਈਡ ਦੀ ਲੋੜ ਹੁੰਦੀ ਨਾ ਕਿ ਜਿਹੜਾ ਤੁਹਾਨੂੰ ਸੱਚ ਦਿਖਾ ਸਕੇ ਵੀ ਬਈ ਇਹ ਤੇਰੀ ਈਗੋ ਆ, ਇੱਥੋਂ ਬਚ ਕੇ ਹਾਂ ਤੂੰ ਪ੍ਰੇਮ ਬਖਸ਼ੇ ਕਿ ਉਹ ਗੱਲ ਅਲੱਗ ਆ, ਪਰ ਮੇਰੇ ਕੋਲ ਜੋ ਬੈਸਟ ਹੈਗਾ ਮੈਂ ਲੈ ਕੇ ਬੈਠਾ ਵਾਂ, ਪਰ ਮੈਂ ਝੂਠਾ ਆਪਣੇ ਆਪ ਨੂੰ ਨਹੀਂ ਕਹੂੰਗਾ ਕਿ ਮੈਨੂੰ ਪ੍ਰੇਮ ਆ। ਮੇਰਾ ਪ੍ਰੇਮ ਮੈਨੂੰ ਬੋਲ ਕੇ ਸਾਬਤ ਕਰਨ ਦੀ ਲੋੜ ਨਹੀਂ, ਮੇਰਾ ਪ੍ਰੇਮ ਮੈਨੂੰ ਅਹ, ਵੀ ਏਦਾਂ ਕੋਈ ਪਿਆਰ ਨਾਲ ਸੋਹਣੇ ਵਰਡ ਬਣਾ ਕੇ ਬੋਲਣ ਦਾ ਮੇਰਾ ਪ੍ਰੇਮ ਨਹੀਂ ਗਾ।
ਮੇਰਾ ਪ੍ਰੇਮ ਮੇਰੇ ਜੈਸਟਰਾਂ 'ਚ ਦਿਖ ਜਾਣਾ ਖੁਦ ਹੀ, ਮੈਂ ਨਾ ਵੀ ਚਾਹੂੰਗਾ ਤਾਂ ਵੀ ਮੇਰੇ ਉਹ 'ਚੋਂ ਦਿਖੇਗਾ, ਮੇਰੇ ਬੋਲਾਂ 'ਚੋਂ, ਮੇਰੇ ਬਹਿਣ ਖਲੋਣ 'ਚੋਂ, ਮੇਰੇ ਡਿਸੀਜ਼ਨਾਂ 'ਚੋਂ ਤੈਅ ਹੋਏਗਾ ਪ੍ਰੇਮ। ਇੱਕੋ ਵਰਡ ਬਾਰ-ਬਾਰ ਬੋਲ ਕੇ ਪ੍ਰੇਮ ਨਾਲ ਉਦੋਂ ਮੇਰਾ ਪ੍ਰੇਮ ਜ਼ਾਹਿਰ ਨਹੀਂ ਹੋਣਾ। ਪ੍ਰੇਮ ਜ਼ਾਹਿਰ ਹੁੰਦਾ ਜੀ ਆਰੇ ਦੇ ਥੱਲੇ ਜਦੋਂ ਬੰਦਾ ਗਾ ਰਿਹਾ ਵਾ, ਇਹ ਤਾਂ ਪਤਾ ਲੱਗਦਾ ਪ੍ਰੇਮ ਜ਼ਾਹਿਰ ਹੋ ਰਿਹਾ।
ਅੱਛਾ ਜੀ, ਤਾਂ ਫਿਰ ਹਾਂਜੀ, ਨਹੀਂ ਮੈਂ ਉਸ ਢੰਗ ਨਾਲ ਇਹਨੂੰ ਦੇਖਣ ਦੀ ਕੋਸ਼ਿਸ਼ ਕਰ ਰਿਹਾ ਸੀ ਜਿਵੇਂ ਗੁਰੂ ਪਾਤਸ਼ਾਹ ਕਹਿੰਦੇ ਆ ਕਿ ਉਹਦੀ ਲੈਂਗੁਏਜ ਪਿਆਰ ਦੀ ਆ ਤੇ ਪਿਆਰ ਜਿਹੜਾ ਹੋਰ ਢੰਗ ਨਾਲ ਇੰਟਰਪ੍ਰੀਟ ਕਰ ਗਿਆ।
ਜੀ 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 ਬਿਲਕੁਲ।
ਤੇ
ਪ੍ਰੇਮ ਲਈ ਉਹ ਲੈਂਗੁਏਜ ਜਿਹੜੀ ਆ ਉਹ ਤੁਹਾਨੂੰ ਇੱਕ ਫੀਲਿੰਗ ਆਏਗੀ, ਉਹ ਹੌਲੀ ਹੌਲੀ ਜਦੋਂ ਤੁਸੀਂ ਸਿੱਖੋਗੇ ਮਨ ਤੁਹਾਡਾ ਬਦਲੇਗਾ, ਉਹ ਭਾਵ 'ਚ ਜਾਏਗਾ ਜਦੋਂ, ਉਦੋਂ ਉਹ ਕੋਈ ਹੋਰ ਹੋਏਗਾ, ਉਹ ਅੱਜ ਵਾਲੇ ਤੁਸੀਂ ਨਹੀਂ ਹੋਵੋਗੇ, ਉਹ ਕੋਈ ਹੋਰ ਹੋਏਗਾ। ਉਹ ਉਹ ਅੱਜ ਤੁਸੀਂ ਉਹ ਫੀਲ ਵੀ ਨਹੀਂ ਕਰ ਸਕਦੇ ਵੀ ਉਦੋਂ ਦਾ ਮੈਂ ਕਿਵੇਂ ਹੋਊਂਗਾ। ਉਹ 'ਚੋਂ ਜਿਹੜਾ ਪ੍ਰੇਮ ਝਲਕਣਾ ਵਾ ਉਹ ਤੁਹਾਨੂੰ, ਜਿਵੇਂ ਆਪਾਂ ਕਿਸੇ ਨੂੰ ਕਹਿ ਦਈਏ ਨਾ ਕਿ ਕਈ ਬੰਦੇ ਗਾਲਾਂ ਵੀ ਕੱਢਣ ਤੇ ਤਾਂ ਵੀ ਸੋਹਣੇ ਲੱਗਦੇ, ਤੇ ਕਿਸੇ ਦੇ ਮਿੱਠੇ ਬੋਲ ਵੀ ਕੌੜੇ ਲੱਗ ਰਹੇ ਹੁੰਦੇ ਜ਼ਹਿਰ ਵਰਗੇ, ਉਹ ਕਿਉਂ?
ਉਹ ਉਹਨਾਂ ਦੇ ਅੰਦਰ ਅੰਦਰ ਦਾ ਹੁੰਦਾ।
ਹਾਂ, ਇੰਟੈਂਸ਼ਨ ਮਾਇਨੇ ਰੱਖਦੀ, ਕਿਉਂਕਿ ਉਹਨਾਂ ਦਾ ਮਨ ਇੰਨਾ ਸਾਫ਼ ਆ, ਉਹ ਮੇਰਾ ਇੰਨਾ ਸੋਚਦਾ ਜਾਂ ਮੇਰੇ ਨਾਲ ਬਹੁਤ ਪ੍ਰੇਮ ਕਰਦਾ, ਪਰ ਉਹ ਲਾਡ ਦੇ ਵਿੱਚ ਗਾਲ ਕੱਢ ਕੇ ਬੁਲਾਉਂਦਾ, ਕਿਉਂਕਿ ਉਹਦਾ ਨੇਚਰ ਇੱਦਾਂ ਦਾ ਕਿ ਉਹ ਖੁਸ਼ ਜ਼ਿਆਦਾ ਹੋ ਜਾਂਦਾ ਤੇ ਉਹ ਗਾਲਾਂ ਕੱਢ ਕੇ ਬੋਲਦਾ। ਫਿਰ ਕਈ ਇੱਦਾਂ ਦੇ ਕਰੈਕਟਰ ਹੁੰਦੇ ਲਾਈਫ 'ਚ ਨਾ, ਉਹ ਬਹੁਤ ਜ਼ਿਆਦਾ ਖੁਸ਼ ਹੈ ਮੈਨੂੰ ਮਿਲ ਕੇ ਤੇ ਉਹ ਗਾਲ ਕੱਢ ਕੇ ਹੀ ਬੁਲਾਏਗਾ। ਤੇ ਕਈ ਮੈਨੂੰ ਵੇਖ ਕੇ ਮੈਨੂੰ ਪਤਾ ਹੈ ਕਿ ਉਹਨੂੰ ਬਿਲਕੁਲ ਖੁਸ਼ੀ ਨਹੀਂ ਮੈਨੂੰ ਮਿਲ ਕੇ, ਪਰ ਉਹ ਬਹੁਤ ਮਿੱਠਾ ਬੋਲ ਰਿਹਾ, ਓਹੋ ਆਨੰਦ ਆ ਗਿਆ ਤੁਹਾਨੂੰ ਮਿਲ ਕੇ ਜੀ, ਫਲਾਣ ਹੋ ਗਿਆ, ਫੇਕ ਕਰ ਰਿਹਾ। ਵਰਡ ਮੁਹਤਾਜ ਨਹੀਂ ਗੇ ਉਹ ਚੀਜ਼ ਦੇ, ਤੁਹਾਡਾ ਦਿਖ
ਹਾਂ, ਉਹ ਤਾਂ ਉਹ ਪਰਾਂ ਦੀ ਗੱਲ ਹੈ, ਇਹ ਤਾਂ ਗੱਲ ਸਹੀ।
ਜੀ ਜੀ ਸੇਮ। ਤੇ ਸੋ ਤੁਸੀਂ ਕੀ ਕਰਨਾ ਵਾ ਕਿ ਮੈਂ ਆ ਗਿਆ ਵਾਂ, ਜੋ ਮੇਰੇ ਕੋਲ ਹੋਣ ਲੱਗਾ ਮੈਂ ਕਰਨ ਲੱਗਾ ਵਾਂ, ਬਾਕੀ ਤੇਰੇ ਹੱਥ ਆ, ਤੂੰ ਮੈਨੂੰ ਪ੍ਰੇਮ ਬਖਸ਼ਣਾ ਤੇਰੀ ਸੋਹਣੀ ਚੀਜ਼ ਆ, ਕੋਈ ਮੈਨੂੰ ਸਜ਼ਾ ਦੇਣੀ ਮੈਂ ਤਾਂ ਵੀ ਮਨਜ਼ੂਰ ਆ, ਹੁਣ ਤੇਰੇ ਹੱਥ ਆ ਮੈਂ, ਤੇ ਮੈਂ ਬਸ ਜੋ ਬੈਸਟ ਲੈ ਕੇ ਆਇਆ ਮੈਂ ਉਹ ਲੈ ਕੇ ਪਹੁੰਚ ਗਿਆ, ਤੇ ਅੱਗੇ ਤੂੰ ਜੋ ਕਰਨਾ ਤੇਰੀ ਮਰਜ਼ੀ, ਮੈਂ ਆਪਣਾ ਕਰਦਾ ਹੀ ਰਹੂੰਗਾ, ਸਾਡਾ ਕੰਮ ਇੰਨਾ।
ਤਾਂ ਇਹਦਾ ਮ- ਸਾਡਾ ਮਕਸਦ ਇਹ ਹੈ ਕਿ ਇੱਕ ਇੱਕ ਜ਼ਰੀਆ ਜਿਹਦੇ ਥਰੂ ਤੁਹਾਨੂੰ ਸ਼ੀਸ਼ਾ ਦਿਖ ਰਿਹਾ ਤੇ ਉਹ ਸ਼ੀਸ਼ਾ ਜਿਹੜਾ ਚੱਲ ਰਿਹਾ ਉਹਨੂੰ ਤੁਸੀਂ ਲਿਖ ਰਹੇ ਹੋ, ਫਿਰ ਦਵਾਈ ਜਿਹੜੀ ਹੌਲੀ ਹੌਲੀ ਚੱਲੇਗੀ ਹੁਣ ਇੱਕ।
ਜੀ ਜੀ ਹਾਂ, ਗੁਰੂ ਸਾਹਿਬ ਦਾ ਇਹ ਉਹ ਤੇ ਜਿੱਦਾਂ ਮੈਂ ਤੁਸੀਂ ਸਵੇਰੇ ਸਵੇਰੇ ਜੇ ਸਿਮਰਨ ਕਰਦੇ, ਉਹ ਇੱਕ ਲੈਬ ਟੈਸਟ ਹੈ ਤੁਹਾਡਾ,
ਠੀਕ ਹੈ ਜੀ।
ਤੇ ਦਵਾਈ ਉੱਥੇ, ਇਲਾਜ ਉੱਥੇ ਨਹੀਂ ਗਾ, ਇਲਾਜ ਗੁਰਬਾਣੀ ਆ। ਗੁਰਬਾਣੀ ਨੇ ਮੈਨੂੰ ਹੱਲ ਕਰਨਾ ਉਹਨਾਂ ਸਾਰੀਆਂ ਚੀਜ਼ਾਂ ਦਾ। ਜੇ ਮੈਨੂੰ ਉੱਥੇ ਬੈਠਿਆ ਮੈਂ ਕਿਤੇ ਘੁੰਮ ਰਿਹਾ, ਯਾਰ ਕਿਉਂ, ਕਿਹੜੀ ਚੀਜ਼ ਦਾ ਡਰ ਆ ਮੈਨੂੰ, ਮੈਨੂੰ ਬਾਰ-ਬਾਰ ਉੱਥੇ ਕਿਉਂ ਜਾਣਾ ਪੈ ਰਿਹਾ, ਸੋਚਣਾ ਪੈ ਰਿਹਾ, ਮੇਰੀ ਸੁਰਤ ਗੁਰੂ ਲਾਗੇ ਕਿਉਂ ਨਹੀਂ ਰੁਕ ਰਹੀ, ਕਿਉਂ? ਕਿਉਂਕਿ ਮੈਨੂੰ ਕੋਈ ਡਰ ਲੱਗ ਰਿਹਾ ਕਿਸੇ ਜਗ੍ਹਾ ਦਾ, ਕਿਸੇ ਸਿਚੁਏਸ਼ਨ ਦਾ। ਮੈਂ ਕਿਉਂ ਡਰ ਰਿਹਾ ਕਿਸੇ ਚੀਜ਼ ਤੋਂ? ਮੈਂ ਹੱਲ ਕਰੂੰਗਾ। ਸ਼ਾਇਦ ਮੈਂ ਝੂਠਾ ਪੈਣ ਤੋਂ ਡਰ ਰਿਹਾ, ਸ਼ਾਇਦ ਮੇਰੀ ਕਿਤੇ ਬੇਇੱਜ਼ਤੀ ਹੋ ਜਾਣੀ, ਕਿਤੇ ਮੈਂ ਗਰੀਬ ਨਾ ਸਾਬਤ ਹੋ ਜਾ, ਕੋਈ ਨਾ ਕੋਈ ਵਟਐਵਰ ਹੌਲੀ ਹੌਲੀ ਦਿਖਣੇ ਸ਼ੁਰੂ ਹੋ ਜਾਣਗੇ ਮੇਰੇ ਡਰ ਹੈ ਨਾ, ਮੇਰੇ ਕਾਰਨ, ਫਿਰ ਉਹ ਠੀਕ ਹੋਣਗੇ। ਫਿਰ ਉਹ ਰਹਿਮਤ ਗੁਰੂ ਸਾਹਿਬ ਦੀ ਹੋਏਗੀ ਵੀ ਉਹ ਠੀਕ ਕਰ ਦੇਣ, ਉਹਨਾਂ ਦੀ ਬਾਣੀ ਨੇ ਠੀਕ ਕਰਨਾ ਸਰ।